Diwali ਤੋਂ ਪਹਿਲਾਂ ਪਟਾਕਿਆਂ ਨੂੰ ਲੈ ਕੇ SupremeCourt ਦਾ ਵੱਡਾ ਫੈਸਲਾ ਆਇਆ। ਜੀ ਹਾਂ, SupremeCourt ਨੇ ਦਿੱਲੀ ਐਨਸੀਆਰ 'ਚ ਗ੍ਰੀਨ ਪਟਾਕਿਆਂ ਨੂੰ ਬਣਾਉਣ ਦੀ ਇਜਾਜ਼ਤ ਦਿੱਤੀ ਹੈ। ਦਿੱਲੀ ਐਨਸੀਆਰ 'ਚ ਜੋ ਪ੍ਰਦੂਸ਼ਣ ਕਰਨ ਵਾਲੇ ਪਟਾਕੇ ਨੇ ਉਹ ਨਹੀਂ ਵਿਕਣਗੇ, SupremeCourt ਨੇ ਹੁਕਮ ਦਿੱਤਾ ਹੈ ਤੇ ਕਿਹਾ ਕਿ ਕੇਂਦਰ ਸਰਕਾਰ ਸਾਰੇ ਪੱਖਾਂ ਦੀ ਗੱਲ ਕਰਕੇ ਪਟਾਕਿਆਂ ਦੀ ਵਿਕਰੀ ਦਾ ਇੱਕ ਹੱਲ ਕੱਢੇ। ਅੱਠ ਅਕਤੂਬਰ ਨੂੰ ਇਸ ਮਾਮਲੇ 'ਚ ਅਗਲੀ ਸੁਣਵਾਈ ਹੋਏਗੀ। ਜਿਵੇਂ ਹੀ Diwali ਦਾ ਵੇਲਾ ਆਉਂਦਾ ਹੈ, ਪਟਾਕਿਆਂ ਤੋਂ ਹੋਣ ਵਾਲੇ ਪ੍ਰਦੂਸ਼ਣ ਦੀ ਚਰਚਾ ਹੁੰਦੀ ਹੈ, ਪਰ SupremeCourt ਨੇ ਕਿਹਾ ਹੈ ਕਿ ਦਿੱਲੀ ਐਨਸੀਆਰ ਦੇ ਵਿੱਚ ਗ੍ਰੀਨ ਪਟਾਕਿਆਂ ਦੀ ਵਰਤੋਂ ਕੀਤੀ ਜਾ ਸਕਦੀ ਹੈ, ਪਰ ਪ੍ਰਦੂਸ਼ਣ ਕਰਨ ਵਾਲੇ ਪਟਾਕਿਆਂ ਦਾ ਹੱਲ ਕੇਂਦਰ ਸਰਕਾਰ ਸਾਰੇ ਪੱਖਾਂ ਨਾਲ ਗੱਲਬਾਤ ਕਰਕੇ ਜ਼ਰੂਰ ਕੱਢੇ ਤੇ ਅੱਠ ਅਕਤੂਬਰ ਨੂੰ ਹੁਣ ਇਸ ਮਸਲੇ ਤੇ ਮੁੜ ਕੇ ਸੁਣਵਾਈ ਹੋਏਗੀ। ਹਰਪ੍ਰੀਤ ਸਿੰਘ ਬੰਦੇਸ਼ਾ ਸਾਡੇ ਪੱਤਰਕਾਰ ਫੋਨ ਲਾਈਨ ਤੇ ਇਸ ਵੇਲੇ ਮੌਜੂਦ ਨੇ। ਹਰਪ੍ਰੀਤ, SupremeCourt ਦੀ ਜੋ ਇਹ ਹੁਕਮ ਆਏ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਦੂਸ਼ਣ ਦਿੱਲੀ ਵਿੱਚ ਹੋਰ ਵਧੇਗਾ, ਕੀ ਉਸ ਦੇ ਵਿੱਚ ਇਸ ਦਾ ਕੋਈ ਅਸਰ ਹੋਣ ਵਾਲਾ ਹੈ?
ਦੇਖੋ, ਪਿਛਲੀ ਵਾਰ ਵੀ ਹੋਇਆ ਕਿ ਦਿੱਲੀ ਦੇ ਸਿਰਫ ਗ੍ਰੀਨ ਪਟਾਕੇ ਚਲਾਏ ਜਾਣ, ਲੇਕਿਨ ਦਿੱਲੀ ਵਾਲਿਆਂ ਨੇ ਛਿੱਕੇ ਟੰਗਿਆ ਉਸ ਹੁਕਮ ਨੂੰ ਤੇ ਦੱਬ ਕੇ ਪਟਾਕਾ ਚਲਾਇਆ ਗਿਆ। ਸਿਰਫ ਦਿੱਲੀ ਐਨਸੀਆਰ ਹੀ ਨਹੀਂ, ਦੇਖੋ ਤੁਸੀਂ ਪੂਰੇ ਦੇਸ਼ ਨੂੰ ਸਾਫ਼ ਹਵਾ ਦਾ ਹੱਕ ਹੈ, ਇਹ ਗੱਲ SupremeCourt ਵੀ ਕਹਿ ਰਿਹਾ। ਲੇਕਿਨ ਇਹ ਸਮਝਣਾ ਪਏਗਾ ਕਿ ਮਹਿਜ਼ ਸਿਰਫ ਇਹ ਹੁਕਮ ਦੇ ਦੇਣਾ, ਇਹ ਜਿਹੜੀਆਂ ਪਾਬੰਦੀਆਂ ਨੇ, ਇਹਨਾਂ ਦੇ ਨਾਲ ਗੱਲ ਨਹੀਂ ਬਣੇਗੀ, ਲੋਕਾਂ ਨੂੰ ਵੀ ਜ਼ਿੰਮੇਵਾਰੀ ਸਮਝਣੀ ਹੈਗੀ ਫਿਲਹਾਲ। ਲੇਕਿਨ ਕਿਉਂਕਿ ਅੱਜ ਐਨਸੀਆਰ ਦੇ ਵਿੱਚ ਗ੍ਰੀਨ ਪਟਾਕਿਆਂ ਦੇ ਨਿਰਮਾਣ ਦੀ ਅਨੁਮਤੀ ਦੇ ਦਿੱਤੀ ਗਈ ਹੈ, ਲੇਕਿਨ ਦਿੱਲੀ ਐਨਸੀਆਰ ਦੇ ਵਿੱਚ ਅਜੇ ਪਟਾਕੇ ਨਹੀਂ ਵੇਚੇ ਜਾਣਗੇ।
ਜੀ,
ਕੇਂਦਰ ਨੇ ਸਾਰੇ ਪੱਖਾਂ ਦੇ ਨਾਲ ਗੱਲ ਕਰਕੇ ਦਿੱਲੀ ਐਨਸੀਆਰ 'ਚ ਪਟਾਕਿਆਂ ਦੀ ਵਿਕਰੀ ਦਾ ਸਮਾਧਾਨ ਕੱਢੇ, ਇਹ ਕਿਹਾ ਗਿਆ SupremeCourt ਵੱਲੋਂ। SupremeCourt ਨੇ ਇਹ ਵੀ ਕਿਹਾ ਕਿ ਪੂਰਨ ਬੜੀ ਪਾਬੰਦੀ ਹੁੰਦੀ ਹੈ, ਪੂਰੀ ਤਰੀਕੇ ਨਾਲ ਲਾਈ ਜਾਂਦੀ ਹੈ, ਉਸ ਦਾ ਅਸਰ ਨਹੀਂ ਹੁੰਦਾ। ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਅੱਠ ਤਰੀਕ ਨੂੰ ਹੋਏਗੀ, ਅੱਠ ਅਕਤੂਬਰ ਨੂੰ। ਲੇਕਿਨ ਤੁਸੀਂ ਇਹ ਸਮਝੋ ਕਿ ਦੋ ਤਰੀਕ ਦਾ ਦੁਸਹਿਰਾ ਹੈ, ਦਿੱਲੀ ਦੇ ਵਿੱਚ ਵੱਖ-ਵੱਖ ਥਾਵਾਂ ਤੇ ਕਰਦਿਆਂ ਕਰਾਂਦਿਆਂ ਵੱਡੀ ਗਿਣਤੀ ਦੇ ਵਿੱਚ ਰਾਵਣ ਦੇ ਪੁਤਲੇ ਸਾੜੇ ਜਾਂਦੇ ਨੇ, ਉਹਨਾਂ 'ਚ ਵੀ ਆਤਿਸ਼ਬਾਜ਼ੀ ਕੀਤੀ ਜਾਂਦੀ ਹੈ, ਉਸ ਨਾਲ ਵੀ ਪੋਲਿਊਸ਼ਨ ਹੁੰਦਾ ਹੈ।
ਜੀ ਬਿਲਕੁਲ
ਹਰ ਵਾਰੀ ਜਿਹੜੀ ਪੋਲਿਊਸ਼ਨ ਹੈ ਉਸ ਦਾ ਸਿਹਰਾ ਸਿਰਫ ਕਿਸਾਨ ਦੇ ਸਿਰ ਬੰਨ੍ਹ ਦੇਣਾ ਇਹ ਸ਼ਾਇਦ ਜਾਇਜ਼ ਨਹੀਂ ਹੋਏਗਾ।
ਜੀ
ਦਿੱਲੀ 'ਚ ਨੱਬੇ ਲੱਖ ਤੋਂ ਵੱਧ ਜਿਹੜਾ ਨਾ ਟੂ ਵਹੀਕਲ ਚੱਲਦਾ ਹੈ, ਕਿੰਨੇ ਲੱਖਾਂ ਗੱਡੀਆਂ ਰੋਜ਼ ਭੱਜਦੀਆਂ ਨੇ, ਇੰਡਸਟਰੀ ਚੱਲ ਰਹੀ ਹੈ, ਉਹਨਾਂ ਨੂੰ ਵੀ ਜ਼ਿੰਮੇਦਾਰ ਮੰਨਣਾ ਪਏਗਾ, ਉਹਨਾਂ ਤੇ ਵੀ ਕਸਮਰ ਜਿਹੜੀ ਹੈ ਕੱਸਣੀ ਪਏਗੀ, ਉਹਨਾਂ ਤੇ ਵੀ ਕਾਰਵਾਈਆਂ ਕਰਨੀਆਂ ਪੈਣਗੀਆਂ। ਮਹਿਜ਼ ਕਿਸਾਨ ਦਾ ਕਸੂਰ ਕੱਢ ਕੇ ਜਾਂ ਸਿਰਫ ਪਟਾਕਿਆਂ ਦੀ ਗੱਲ ਕਰਕੇ ਬਚਿਆ ਨਹੀਂ ਜਾ ਸਕਦਾ।
ਜੀ
ਫਿਲਹਾਲ ਅੱਜ SupremeCourt ਨੇ ਜ਼ਰੂਰ ਕਿਹਾ ਕਿ ਤੁਸੀਂ ਨਿਰਮਾਣ ਕਰੋ ਗ੍ਰੀਨ ਪਟਾਕਿਆਂ ਦਾ, ਲੇਕਿਨ ਵੇਚਣ ਦੀ ਗੱਲ ਅਜੇ ਨਹੀਂ ਕਹੀ ਗਈ। ਹੁਣ ਇਹ ਦੇਖਣਾ ਬੜਾ ਅਹਿਮ ਹੋ ਜਾਏਗਾ ਕਿ ਦਿੱਲੀ ਦੇ ਵਿੱਚ ਜਿਹੜੀ ਸੱਤਾ ਹੈ ਉਹ ਭਾਜਪਾ ਦੀ ਹੈ। ਪਿਛਲੀ ਵਾਰੀ aam aadmi party ਸੀ ਤੇ ਦੱਬ ਕੇ ਉਸ ਤੇ ਕੋਸਿਆ ਗਿਆ ਕਿ ਪਟਾਕਿਆਂ ਵਾਸਤੇ ਨਾ ਪੈਰਵੀ ਨਹੀਂ ਕੀਤੀ, ਲੇਕਿਨ ਇਸ ਵਾਰੀ ਬੀਜੇਪੀ ਸੱਤਾ ਸੈਂਟਰ 'ਚ ਵੀ ਤੇ ਸਟੇਟ 'ਚ ਵੀ। ਇਹ ਦੇਖਣਾ ਬੜਾ ਦਿਲਚਸਪ ਤੇ ਅਹਿਮ ਹੋ ਜਾਏਗਾ ਕਿ ਇਸ ਵਾਰੀ ਸਰਕਾਰ ਦਾ ਕੀ ਰੁਖ ਰਹਿੰਦਾ ਹੈ।
ਧੰਨਵਾਦ ਹਰਪ੍ਰੀਤ ਗੱਲਬਾਤ ਦੇ ਲਈ। ਤਾਂ ਦਿੱਲੀ ਐਨਸੀਆਰ ਦੇ ਵਿੱਚ ਜੋ ਪਟਾਕੇ ਚਲਾਉਣ ਦਾ ਜੋ ਫੈਸਲਾ ਸੀ ਉਸ ਦੇ ਉੱਪਰ SupremeCourt ਨੇ ਕਿਹਾ ਕਿ ਗ੍ਰੀਨ ਪਟਾਕੇ ਜ਼ਰੂਰ ਬਣਾਏ ਜਾ ਸਕਦੇ ਨੇ, ਪਰ ਫਿਲਹਾਲ ਇਹ ਚਲਾਏ ਜਾਣਗੇ ਕਿ ਨਹੀਂ ਜਾਂ ਜੋ ਪ੍ਰਦੂਸ਼ਣ ਕਰਨ ਵਾਲੇ ਪਟਾਕੇ ਨੇ ਉਹਨਾਂ ਦੇ ਉੱਪਰ ਕਿਸ ਤਰ੍ਹਾਂ ਦਾ ਫੈਸਲਾ ਆਏਗਾ। ਕੇਂਦਰ ਨੂੰ ਡਾਇਰੈਕਸ਼ਨ ਮਿਲੀ ਹੈ ਕਿ ਤੁਸੀਂ ਸਾਰੇ ਪੱਖਾਂ ਨਾਲ ਗੱਲਬਾਤ ਕਰੋ ਤੇ ਅੱਗੇ ਦੀ ਜੋ ਕਾਰਵਾਈ ਹੋਏਗੀ ਉਸ ਦੇ ਮੁਤਾਬਕ ਜੋ ਨੇ ਫੈਸਲੇ ਲਏ ਜਾਣਗੇ।